ਹੈਲੋ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਬਹੁਤ ਜਲਦ ਇੱਕ Song ਆਉਣ ਵਾਲਾ ਹੈ ਜਿਸ ਦਾ ਨਾਮ ਹੈ ਅੜਬ ਜਿਹਾ ਜੱਟ, ਤੇ ਇਸ Song ਦੇ ਵਿੱਚ ਮਨਿੰਦਰ ਛਿੰਦਾ ਜੀ ਅ, ਤੁਹਾਨੂੰ ਸਿੰਗਿੰਗ ਕਰਦੇ ਹੋਇਆ ਨਜ਼ਰ ਆਉਣਗੇ, ਵੀਡੀਓ 'ਚ ਵੀ ਨਜ਼ਰ ਆਉਣਗੇ, ਤੇ ਉਹਨਾਂ ਦੇ ਆਪੋਜ਼ਿਟ ਮਾਡਲ ਨਜ਼ਰ ਆਉਣ ਵਾਲੇ ਨੇ Sakshi Sharma, ਜੋ ਸਾਡੇ ਨਾਲ ਅੱਜ ਮੌਜੂਦ ਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹਾਲ ਚਾਲ?
ਬਹੁਤ ਵਧੀਆ, ਤੁਸੀਂ ਦੱਸੋ?
ਸੋ ਪਹਿਲੇ ਤਾਂ ਤੁਹਾਨੂੰ ਅ, ਤੁਹਾਡੇ Song ਦੀਆਂ ਬਹੁਤ-ਬਹੁਤ ਮੁਬਾਰਕਾਂ।
Thank you.
ਅ, ਅ, ਪਹਿਲਾਂ ਤਾਂ ਆਪਣੇ Song ਦੇ ਬਾਰੇ ਦੱਸੋ ਵੀ ਕਿਸ ਤਰੀਕੇ ਦਾ ਕਿਰਦਾਰ ਹੋਣ ਵਾਲਾ, ਕਿਉਂਕਿ ਜਦੋਂ ਆਪਾਂ ਟੀਜ਼ਰ ਦੇਖਿਆ, ਅ, ਵੈਸੇ ਤਾਂ ਬਹੁਤ ਸਵੀਟ ਲੱਗ ਰਿਹਾ, ਪਰ ਟੀਜ਼ਰ ਦੇ ਵਿੱਚ ਤਾਂ ਐਨ ਥੱਪੜ ਮਾਰਦੇ ਹੋਏ ਨਜ਼ਰ ਆ ਰਿਹਾ, ਅੜਬ ਜੱਟੀ ਵਾ- ਵਾਲਾ ਕਿਰਦਾਰ ਨਜ਼ਰ ਆ ਰਿਹਾ। ਸੋ ਕਿਸ ਤਰੀਕੇ ਦਾ ਹੋਣ ਵਾਲਾ ਹੈ?
ਮੇਰਾ ਵੈਸੇ ਬਹੁਤ ਸਿੰਪਲ ਜਿਹਾ ਕਿਰਦਾਰ ਹੈ, ਬਟ ਉਹਦੇ 'ਚ ਬਹੁਤ ਆਪੋਜ਼ਿਟ ਹੈ, ਥੋੜ੍ਹਾ ਅੜਬੀ ਹੈ, ਜੋ ਮੇਰੀ ਪਰਸਨੈਲਿਟੀ ਨਾਲ ਆਪੋਜ਼ਿਟ ਹੈ।
ਹਾਂ ਹਾਂ, ਉਹ ਦੇਖੋ ਕਿੰਨੇ ਸਵੀਟ ਤਰੀਕੇ ਨਾਲ ਬੋਲ ਰਿਹਾ, ਉਹ ਆਪੋਜ਼ਿਟ ਲੱਗ ਰਿਹਾ। ਸੋ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀਗਾ, ਕਿਉਂਕਿ ਉਸ ਦੇ ਵਿੱਚ ਬਾਲੀਵੁੱਡ ਇੰਡਸਟਰੀ ਦੇ ਵੀ ਹੋਰ ਕਲਾਕਾਰ ਹੈਗੇ ਆ, ਲੈਜੈਂਡਰੀ ਸਿੰਗਰ ਜਿਹੜੇ ਉਹਨਾਂ ਦੇ ਬੇਟੇ ਦੇ ਨਾਲ ਤੁਸੀਂ ਕੰਮ ਕੀਤਾ, ਸੋ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਦਾ ਬਹੁਤ ਹੀ ਵਧੀਆ ਰਿਹਾ, ਕਿਉਂਕਿ ਮੈਂ ਵੀ ਫਸਟ ਟਾਈਮ ਇੰਨੇ ਵਧੀਆ ਕਲਾਕਾਰਾਂ ਨਾਲ ਕੰਮ ਕੀਤਾ ਔਰ ਕਿਤੇ ਨਾ ਕਿਤੇ ਮੈਂ ਉਹਨਾਂ ਨਾਲ ਕਨੈਕਟ ਹੋਈ ਔਰ ਕਿਤੇ ਮੈਂ ਹੋਰ ਉਹਨਾਂ ਨਾਲ ਕੰਮ ਕਰਾਂਗੀ। ਮੈਨੂੰ ਇਹ ਮੇਰਾ ਪਹਿਲਾ ਮੌਕਾ ਸੀ ਅਤੇ ਮੈਂ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਨੂੰ ਇਹ ਚਾਂਸ ਮਿਲਿਆ ਅਤੇ ਮੈਂ ਪਰਫੋਰਮ ਕੀਤਾ।
ਓਕੇ, ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਸਕ੍ਰਿਪਟ ਜਾਂ Song ਕਿਵੇਂ ਤੁਹਾਡੇ ਤੱਕ ਪਹੁੰਚਿਆ ਸੀਗਾ ਇਸ Song ਦਾ?
ਐਕਚੁਅਲੀ ਸੇਖੋਂ ਸਰ ਮੇਰੇ ਜਾਣ ਪਛਾਣ 'ਚ ਸੀ, ਮੇਰੇ ਬ੍ਰਦਰ ਦੇ ਨੋਨ ਸੀ ਅਤੇ ਮੇਰੇ ਬ੍ਰਦਰ ਲੁਧਿਆਣਾ ਵਿੱਚ ਕੰਮ ਕਰਦੇ ਨੇ ਪੰਜਾਬ ਪੁਲਿਸ 'ਚ, ਅਤੇ ਇਸ ਲਈ ਉਹਨਾਂ ਦੇ ਜਾਣ ਪਹਿਚਾਣ ਕਰਕੇ ਉਹਨਾਂ ਨੂੰ ਮੇਰੇ ਤੱਕ ਉਹ ਆਇਆ ਸੀ ਅਤੇ ਮੈਂ ਉਸਨੂੰ ਹਾਂ ਕੀਤੀ ਸੀ Song ਨੂੰ।
ਅੱਛਾ, ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਸੌਂਗਸ ਦੇ ਵਿੱਚ ਨਹੀਂ, ਆਪਾਂ ਇਹਨਾਂ ਨੂੰ ਐਮ ਟੀ ਵੀ ਰੋਡੀਜ਼ ਦੇ ਵਿੱਚ ਵੀ ਵੇਖ ਚੁੱਕੇ ਹਾਂ। ਇਸ ਤੋਂ ਇਲਾਵਾ ਇਹ ਪੁਲਿਸ ਲਾਈਨ ਦੇ ਵਿੱਚ ਵੀ ਹੈਗੇ ਆ, ਜੋ ਕਿ ਮੈਨੂੰ ਬਹੁਤ ਇੰਟਰਸਟਿੰਗ ਔਰ ਵਧੀਆ ਚੀਜ਼ ਲੱਗੀ ਵੀ ਅ, ਦੇਖੋ ਉਸ ਲਾਈਨ ਤੋਂ ਕੰਮ ਕਰਦਾ ਕਰਦਾ ਮਾਡਲਿੰਗ ਵੱਲ ਔਰ ਗਾਣਿਆਂ ਵੱਲ ਵੀ ਆਇਆ। ਸੋ ਇਹ ਚੀਜ਼ ਬਹੁਤ ਵਧੀਆ ਹੈਗੀ ਆ। ਸੋ ਇਸ ਬਾਰੇ ਥੋੜ੍ਹਾ ਜਿਹਾ ਦੱਸੋ, ਮਤਲਬ ਸਟਾਰਟਿੰਗ ਦੇ ਵਿੱਚ ਕਿਵੇਂ ਉੱਧਰ ਜਾਣਾ ਸੀਗਾ?
ਦੇਖੋ, ਲਾਈਫ ਲਾਈਫ ਬਹੁਤ ਛੋਟੀ ਜਿਹੀ ਹੈ।
ਹਾਂ,
ਮੈਂ ਹਰ ਇੱਕ ਫੀਲਡ ਵਿੱਚ ਕੰਮ ਕੀਤਾ, ਚਾਹੇ ਉਹ ਪੁਲਿਸ ਦਾ ਹੋਏ, ਚਾਹੇ ਥਾਣੇ ਦਾ ਕਿਰਦਾਰ ਹੋਵੇ।
ਓਕੇ, ਹੂੰ,
ਸੋ ਮੈਂ ਇਹੀ ਸਿੱਖਿਆ ਕਿ ਜਿੰਨਾ ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਅੱਗੇ ਜਾਈ ਜਾਂਦੇ ਹੋ, ਅਤੇ ਮੈਂ ਮਿਹਨਤ ਕਰਕੇ ਬਹੁਤ ਅੱਗੇ ਜਾਣਾ ਚਾਹੁੰਦੀ ਹਾਂ। ਇਹ ਮੇਰਾ ਸੁਪਨਾ ਹੈ।
ਕਿਆ ਬਾਤ।
ਆਪਣੇ ਆਪ ਨੂੰ ਵਧਾਉਣਾ ਇੱਕ ਬਹੁਤ ਵੱਡੀ ਕਲਾ ਹੁੰਦੀ ਹੈ ਔਰ ਜੋ ਮੈਂ ਛੋਟੀ ਜਿਹੀ ਸਟੈਪ ਤੋਂ ਸਿੱਖਿਆ ਸੀ, ਉਹ ਸ਼ਾਇਦ ਮੇਰੀ ਪੁਲਿਸ ਦੀ ਮਿੱਟੀ ਤੋਂ ਹੀ ਸਿੱਖਿਆ ਸੀ ਮੈਂ, ਅਤੇ ਉਹਨੂੰ ਬਹੁਤ ਐਪਰੀਸ਼ੀਏਟ ਕਰਦੀ ਹਾਂ। ਉਸ ਨਾਲ ਮੈਨੂੰ ਬਹੁਤ ਹਿੰਮਤ ਵੀ ਆਉਂਦੀ ਹੈ ਔਰ ਮੇਰੇ ਨਾਲ ਬਹੁਤ ਲੜਨ ਦਾ ਮੇਰੇ 'ਚ ਜਜ਼ਬਾ ਵੀ ਆਉਂਦਾ।
ਹੂੰ।
ਅਤੇ ਮੈਂ ਬ ਬਹੁਤ ਫਖਰ ਮਹਿਸੂਸ ਕਰਦੀ ਹਾਂ ਕਿ ਮੈਂ ਆਪਣੇ ਆਪ ਨੂੰ ਬਹੁਤ ਅੱਗੇ ਲੈ ਕੇ ਜਾ ਰਹੀ ਹਾਂ ਔਰ ਸਟੈਪ ਬਾਏ ਸਟੈਪ ਔਰ ਮਿਹਨਤ ਦੇ ਨਾਲ ਹੀ ਆਪਾਂ ਅੱਗੇ ਜਾਵਾਂਗੇ।
ਅੱਛਾ, ਅ, ਮੈਂ ਅ, ਮਤਲਬ ਬਚਪਨ ਤੋਂ ਕੀ ਸੁਪਨਾ ਵੇਖਿਆ ਸੀਗਾ? ਅ, ਫਿਲਹਾਲ ਤਾਂ ਮਾਡਲਿੰਗ ਜਾਂ ਗਾਣਿਆਂ ਦੇ ਵਿੱਚ ਹੈਗੇ ਹੋ, ਅ, ਮੈਂ ਉਮੀਦ ਕਰਦੀ ਹਾਂ ਫਿਲਮਾਂ 'ਚ ਵੀ ਜਲਦ ਆਉਣਗੇ, ਪਰ ਫਿਲਹਾਲ ਬਚਪਨ 'ਚ ਕੀ ਸੁਪਨਾ ਵੇਖਿਆ ਸੀ?
ਮੈਂ ਤਾਂ ਕੋਈ ਸੁਪਨਾ ਨਹੀਂ ਸੀ ਦੇਖਿਆ।
ਨਹੀਂ ਵੇਖਿਆ।
ਅਨਸਰਟਨ ਮੈਂ ਜੁਆਇਨ ਕੀਤਾ ਸੀ ਐਂਡ ਸਾਰਾ ਫਿਲ ਜੋ ਕ੍ਰਾਈਟੀਰੀਆ ਹੁੰਦਾ ਸਭ ਚੀਜ਼ਾਂ ਫਿਲ ਫਿਲ ਕਰਕੇ ਫਿਰ suddenly I saw M T V Roadies ਅਤੇ ਮੈਂ ਉਹਦਾ ਆਡੀਸ਼ਨਸ ਕਰੈਕ ਕੀਤਾ, ਕਿਉਂਕਿ ਮੈਂ ਰਿਜੈਕਟ ਹੋਈ ਸੀ ਲਾਸਟ ਈਅਰ।
ਹੂੰ
ਉਸ ਤੋਂ ਅਗਲੇ ਸਾਲ ਮੈਂ ਸਿਲੈਕਟ ਹੋਈ ਸੀ ਸਾਊਥ ਅਫਰੀਕਾ ਲਈ।
ਹੂੰ
ਐਂਡ then ਮੈਂ ਸਡਨਲੀ ਇੱਕ ਅੱਛੀ ਆਪੋਜ਼ਿਟ, ਮਤਲਬ ਇੱਕ ਪ੍ਰੋਫੈਸ਼ਨਲ ਲਾਈਫ ਔਰ ਦੂਸਰੀ ਸੁਪਨਿਆਂ ਵਾਲੀ ਲਾਈਫ ਬਹੁਤ ਡਿਫਰੈਂਸ ਸੀ ਔਰ ਉਹਦੇ ਲਈ ਮੈਨੂੰ ਕੜੀ ਮਿਹਨਤ ਕਰਨੀ ਪੈਂਦੀ ਹੈ।
ਹੂੰ ਓਕੇ, ਮੈਂ ਰੋਡੀਜ਼ ਦੀ ਗੱਲ ਕਰੀਏ ਤਾਂ ਅੱਜ ਦੇ ਟਾਈਮ 'ਚ ਤਾਂ ਅ, ਜਿਹੜੇ ਉਹਨਾਂ ਦੇ ਆਡੀਸ਼ਨਸ ਹੁੰਦੇ ਬਹੁਤ ਟਫ ਹੋ ਗਏ ਆ, ਇੱਕ ਤੋਂ ਇੱਕ ਦੂਸਰੇ ਨੂੰ ਟੱਕਰ ਦਿੰਦੇ ਹੋਏ ਨਜ਼ਰ ਆਉਂਦੇ ਆ। ਆਪਾਂ ਆਡੀਸ਼ਨਸ ਦੇਖਦੇ, ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਸੀਗਾ ਸੋਨੂ ਸੂਦ ਸਰ ਦੇ ਨਾਲ ਵੀ? ਅ, ਮੈਨੂੰ ਲੱਗਦਾ ਤੁਹਾਡੀ ਬਹੁਤ ਸੋਹਣੀ ਵਾਈਬ ਬੈਠੀ ਸੀਗੀ, ਹੈ ਨਾ?
ਸੋਨੂੰ ਸਰ ਨਾਲ ਬਹੁਤ ਵਧੀਆ ਪੰਜਾਬੀ ਵਾਈਬ ਬੈਠੀ, ਕਿਉਂਕਿ ਮੈਂ ਬਹੁਤ ਸੱਚੀ ਨੇਚਰ ਦੀ ਸੀ ਔਰ ਮੈਂ ਹੂੰ ਵੀ, ਮੈਂ ਆਪਣੇ ਆਪ ਨੂੰ ਕੰਸੀਡਰ ਕਰਦੀ ਹਾਂ ਕਿਉਂਕਿ ਮੈਨੂੰ ਲੱਗਦਾ ਕਿ ਸੱਚਾਈ ਬਹੁਤ ਵੱਡੀ ਵਧੀਆ ਚੀਜ਼ ਹੁੰਦੀ ਆ ਅਗਰ ਤੁਸੀਂ ਇਹਨੂੰ ਕੈਰੀ ਕਰਦੇ ਹੋ। ਅਤੇ ਉਹ ਮੈਂ ਆਡੀਸ਼ਨ ਕਰੈਕ ਕੀਤੀ ਸੀ ਕਿਉਂਕਿ ਲਾਸਟ ਈਅਰ ਮੈਂ ਪੀ ਆਈ ਕਲੀਅਰ ਕੀਤਾ ਸੀ ਪ੍ਰਿੰਸ ਨਰੂਲਾ, ਉਹ ਮੈਂ ਕਰ ਚੁੱਕੀ। ਕਰਲਿੰਗ 'ਚ ਮੇਰਾ ਕੌਨਫੀਡੈਂਸ, ਜਦੋਂ ਮੈਂ ਬੰਬੇ ਵਾਲੇ ਥੋੜ੍ਹਾ ਯੂਥ ਦੇਖਿਆ ਸੀ ਅਤੇ ਮੇਰੇ 'ਚੋਂ ਕੌਨਫੀਡੈਂਸ ਥੋੜ੍ਹਾ ਲੋ ਹੋ ਗਿਆ ਸੀ ਅਤੇ ਮੈਂ ਕਰਲਿੰਗ 'ਚ ਕੁਛ ਕਰ ਨਹੀਂ ਪਾਈ।
ਓਕੇ, ਉਹਨਾਂ ਦਾ ਕਿਵੇਂ ਦਾ ਸੀਗੀ ਉਹਨਾਂ ਦਾ ਯੂਥ?
ਲਾਈਕ ਬੰਬੇ ਵਾਈਬ ਔਰ ਪੰਜਾਬੀ ਵਾਈਬ ਥੋੜ੍ਹੀ ਜਿਹੀ ਵੱਖਰੀ ਹੁੰਦੀ ਆ, ਬਟ ਹੁਣ ਮੈਂ ਕਹਿੰਦੀ ਹਾਂ ਪੰਜਾਬੀ ਵਾਈਬ ਸਭ ਤੋਂ ਬੈਸਟ ਵਾਈਬ ਹੁੰਦੀ ਆ।
ਓਕੇ, ਸੋ ਆਡੀਸ਼ਨ ਕਿਵੇਂ ਦਾ ਰਿਹਾ ਸੀਗਾ? ਆਡੀਸ਼ਨ 'ਚ ਕੀ ਕੁਝ ਕੀਤਾ ਸੀਗਾ ਤੁਸੀਂ ਉਸ ਟਾਈਮ ਦੇ ਦੌਰਾਨ?
ਮੈਂ ਢੋਲ ਸਿੱਖਿਆ ਸੀ ਔਰ ਮੈਂ ਪ੍ਰੋਪਰ ਢੋਲ ਦੀ ਵੀਡੀਓ ਭੇਜੀ ਸੀ ਔਰ ਪ੍ਰੋਪਰ ਜੀ, ਬਟ ਹੁਣ ਮੈਂ ਥੋੜ੍ਹਾ ਟਾਈਮ ਗੈਪ ਹੋ ਗਿਆ ਕਾਫੀ, ਬਟ ਔਰ ਮੈਂ ਸਟੰਟ ਮਾਰੇ ਸੀ ਉਸ ਟਾਈਮ, ਸਟੰਟ ਦੀ ਵੀਡੀਓ ਭੇਜੀ ਸੀ ਉਹਨਾਂ ਨੂੰ, then ਉਹਦੇ 'ਚ ਸਿਲੈਕਟ ਹੋਈ ਸੀ।
ਹਾਂ, ਅੱਛਾ, ਤੁਸੀਂ ਢੋਲ ਵੀ ਵਜਾ ਲੈਂਦੇ ਹੋ? ਮਲਟੀਟਾਸਕਿੰਗ। ਓਕੇ, ਠੀਕ ਹੈ,
ਫਿਟਨੈਸ 'ਤੇ ਕਾਫੀ ਕੰਮ ਕੀਤਾ ਸੀ ਮੈਂ।
ਫਿਰ ਤਾਂ ਤੁਸੀਂ ਹੋ। ਸੋ ਫਿਊਚਰ ਪਲਾਨਸ ਕੀ ਨੇ ਤੁਹਾਡੇ?
ਪਹਿਲਾਂ ਮੈਂ ਐਸੇ ਰੈਂਡਮ ਕਰਦੀ ਰਹਿੰਦੀ ਸੀ ਕੁਛ, ਬਟ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਐਗਜ਼ੈਕਟ ਕਲਾਕਾਰੀ 'ਚ ਕੰਮ ਕਰਾਂ ਕਿਉਂਕਿ ਮੈਂ ਥੀਏਟਰ ਵੀ ਕਰ ਰਹੀ ਹਾਂ, ਕੀਤਾ ਨਾਲ ਨਾਲ, ਔਰ ਮੈਂ ਸ਼ਾਮ ਨੂੰ ਜਾ ਕੇ ਆਪਣਾ ਜੋਬ ਤੋਂ ਬਾਅਦ ਹੀ ਆਪਣਾ ਥੀਏਟਰ ਵੀ ਕਰਦੀ ਹਾਂ।
ਹੂੰ ਹੂੰ
ਸੋ ਮੈਨੂੰ ਐਕਟਿੰਗ 'ਚ ਕਾਫੀ ਰੁਚੀ ਹੋ ਚੁੱਕੀ ਹੈ।
ਓਕੇ, ਪੰਜਾਬੀ ਇੰਡਸਟਰੀ ਦੇ ਵਿੱਚੋਂ ਕੋਈ ਐਕਟਰਸ ਤੇ ਐਕਟਰ ਤੁਹਾਡਾ ਕੋਈ ਫੇਵਰੇਟ ਹੋਵੇ ਔਰ ਸੋਚਿਆ ਹੋਵੇ ਵੀ ਇਹਦੇ ਨਾਲ ਜਾਂ ਤਾਂ ਮਿਊਜ਼ਿਕ ਵੀਡੀਓ ਕਰਨੀ ਹੈ ਜਾਂ ਫਿਲਮਾਂ ਦੇ ਵਿੱਚ ਕੰਮ ਕਰਨਾ ਹੈ?
ਮੈਂ ਨੀਰੂ ਬਾਜਵਾ ਔਨ ਸਕਰੀਨ 'ਤੇ ਕੰਮ ਕਰਨਾ ਚਾਹੁੰਦੀ ਹਾਂ।
ਕੀ ਬਾਤ ਹੈ, ਐਵਰਗ੍ਰੀਨ ਬਿਊਟੀ।
ਜੀ, ਔਰ ਮੈਨੂੰ ਦਿਲਜੀਤ ਜੀ ਬਹੁਤ ਪਸੰਦ ਨੇ ਔਰ ਮੈਂ ਚਾਹੁੰਦੀ ਹਾਂ ਮੈਂ ਦਿਲਜੀਤ ਜੀ ਨਾਲ ਕਦੀ ਨਾ ਕਦੀ, ਕਦੀ ਰੱਬ ਮੌਕਾ ਦੇਵੇਗਾ ਅਤੇ ਮੈਂ ਉਹਨਾਂ ਨਾਲ ਸਕਰੀਨ ਪ੍ਰੈਜ਼ੈਂਸ ਕਰਾਂ।
ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਹੱਸਦੇ ਰਹੋ, ਵਸਦੇ ਰਹੋ, ਮਿਹਨਤ ਕਰਦੇ ਰਹੋ ਔਰ ਖੁਸ਼ ਰਹੋ, ਔਰ ਖੁਸ਼ੀ ਤੋਂ ਵੱਡੀ ਸਭ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਔਰ ਇਹਨਾਂ ਸਾਡਾ ਗਾਣਾ ਪਲੀਜ਼ ਸੁਣਿਓ, ਬਹੁਤ ਸੋਹਣਾ ਗਾਣਾ ਹੈ, ਬਹੁਤ ਸੋਹਣਾ ਹੈ, ਕਿਉਂਕਿ ਸਾਡੇ ਲੋਕ ਗੀਤ ਸੁਰਿੰਦਰ ਸ਼ਿੰਦਾ ਜੀ ਦੇ ਬੇਟੇ ਦਾ ਇਹ Song ਹੈ ਔਰ ਉਹਨਾਂ ਦੇ ਪਹਿਲਾ Song ਹੈ ਔਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਸਾਰੀ ਸਟਾਰ ਕਾਸਟ ਨੇ, ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਔਰ ਮੈਂ ਚਾਹੁੰਦੀ ਹਾਂ ਤੁਸੀਂ ਸਾਨੂੰ ਪਿਆਰ ਦਿਓ ਔਰ ਸਾਨੂੰ ਬਸ ਆਸ਼ੀਰਵਾਦ ਔਰ ਪਿਆਰ ਦਿਓ।
Thank you so much and best wishes ਤੁਹਾਨੂੰ ਤੁਹਾਡੇ Song ਦੇ ਲਈ। Thank you so much. So ਇਹ ਸੀ ਮੈਮ Sakshi Sharma, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਇਹਨਾਂ ਦਾ Song ਆਉਣ ਜਾ ਰਿਹਾ, ਜ਼ਰੂਰ ਦੇਖਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।